ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਚ ਤੋਂ ਦੂਸਰੀ ਵਾਰਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਗ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਉਹਦਾ ਹੀ ਝਗੜਾ ਦਾ ਸਭ ਤਿੰਨ ਚਾਰ ਚ ਰੋਜ਼ ਹੁੰਨੇ ਹੁੰਨੇ ਲਾਜ਼ਮੀ ਹੈ। ਤਾਂ ਕਿ ਰੰਗਾਂ ਕੋ ਪੈ ਜਾਂਦੇ ਲੋਕ ਵੇਖੋ ਜੀ ਜਨਾ ਮਰਜੀ ਤੁਸੀਂ ਪਿਆਰ ਨਾਲ ਸਮਝਾਓ ਪਰ ਆਪਣੀ ਅੜੀ ਜੜੇ ਰੈਂਦੇ ਆ। ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਨਾਲ ਘਟੋ ਘਟ ਬੋਤੇ ਨਹੀਂ ਚਾਰ ਪੰਜ ਵਾਲੇ ਆਦਮੀ ਆਣਗੇ ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ। ਪਿੰਟ ਪਾਜੀ ਤੇ ਚਲੋ ਇੰਨੀ ਬੋਤੀ ਨਹੀਂ ਕਦੇ ਭੱਜਦੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉਪਰੋਂ ਐਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨੇ ਚੁੱਪ ਕਰ ਜਨੇ ਆ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਆ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕੀ ਕੀ ਸਮੱਸਿਆਵਾਂ ਸਮਝਾ ਨਾ ਬेटर ਆਉਂ ਜਾਤਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ ਚ ਇੱਕ ਤੋਂ ਸੀਸੀਟੀਵੀ ਟੈਗ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ ਬਸ ਐਟ ਲੀਸਟ ਇੱਕ ਵਾਰਡਸ ਇੱਕ ਗਾਟ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਵੇ ਇਨਸੈਕਿਉਰਿਟੀ ਹੋਈ ਤਾਂ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਗ ਸੀਗਾ ਪੇਸ਼ੈਂਟ ਦਾ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਤਾਂ ਕੀਤੀ ਗਈ ਤੁਹਾਡੇ ਕੋਲ ਸਟਾਰ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸ ਹਮੋਸਰ ਨੂੰ ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਇਸ ਚੋਟੇ ਦਾ ਰਹੀ ਉਹਨਾਂ ਵੱਧਣਾ ਚਾਹੀਦਾ ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਹਿਸਾਬ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੋਈ ਸਾਰਾ ਟੰਗਾ ਰੱਖਦੇ ਨੇ ਕਿੰਨਾ ਮਾਰਦੇ ਨੇ ਬਸ ਇਹ ਹਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਗ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਫੀਮੇਲ ਸਟਾਫ ਲਈ ਪਰ ਜਿਹੜੂ ਗਾੜ ਗਰ ਆਉਂਦਾ ਤੁਸੀਂ ਕਿਸੇ ਮਨਾ ਕਰਦੇ ਤਾਂ ਉਹਨਾਂ ਨੂੰ ਵੀ ਨਹੀਂ ਆਉਣਾ ਲੱਗ ਪਰ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਵੀ ਨਹੀਂ ਮੰਨਦਾ ਕੀ ਮੰਗਾ ਕੀਤਾ ਬਸ ਆਹੀ ਮੰਗਿਆ ਹੈ ਕਿ ਇੱਕ ਹਰ ਇੱਕ ਪੋਰਟ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਕੀ ਨਾਲ ਜੀ ਆਹ ਸਹੀ ਪਤੰਦਰ ਸਿੰਘ ਤਦਸ ਵਿੱਚ ਮੈਂ ਤੁਹਾਡੀ ਇਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ? ਇਹ ਸਰ ਮੇਰੀ ਅਸ ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ। ਉਸ ਤੋਂ ਬਾਅਦ? ਉਸ ਤੋਂ ਬਾਅਦ ਰੈਸਟ ਹੁੰਦੀ ਆ ਸਰ ਸ਼ਾਮ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਆ। ਇੱਕ ਹੀ ਗਾਰਡ ਹੀ ਇੱਥੇ ਕੱਲਾ ਸਿੰਗਲ ਹੀ ਜੈਂਸਰ ਆ ਮਤਲਬ ਰਾਤ ਨੂੰ ਕਰਲਾ ਹੀ ਹੁੰਦਾ ਜਿਹਨੇ ਦੋ ਹੁੰਦੇ ਸਰ। ਲੱਗਦਾ ਕੀ ਮੁਕੰਮਲ ਹੈ ਮਤਲਬ ਨਹੀਂ ਸਰ ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ। ਰਾਤ ਨੂੰ ਦੋ ਬੰਦੇ। ਹਾਂ ਘੱਟੋ ਘੱਟ ਦੋ ਬੰਦੇ। ਕਿੰਨੇ ਕਿ ਲਾਈ ਚੜੇ ਤੇਰੇ ਜਦੋਂ ਕਿੰਨੀ ਮੁਸ਼ਕਲ ਗੁੜਾਈ ਝਗੜਾ ਦਾ ਸਰ ਤਿੰਨ ਚਾਰ ਤੇ ਰੋਜ਼ ਆਉਨੇ ਆਉਨੇ ਆ ਲਾਜ ਉਹੀ ਰਾਤ ਸੁੱਕੀ ਰਾਣੀ ਇੰਨੀ ਅਵਾਰਡ ਆ ਕਦੀ ਉੱਤੇ ਕਦੀ ਥੱਲੇ ਦੋਨੋਂ ਰਾਜਮਾਨਾ ਕਿੰਨਾ ਸਰੇਗਾ ਜਦ ਲਈ ਨਾ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮੜਾ ਮੁੱਢਾ ਨਹੀਂ ਜੇ ਕਦੇ ਨਾ ਢੋਢੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਢੋੜ ਰਹੀ ਨਾ ਕਦੀ ਤਾਂ ਇਹ ਤੁਹਾਡਾ ਨਹੀਂ ਹੁਬਤ ਵੀ ਜੀ ਕੀਤੀ ਵੀ ਤੜਦੇ ਹਮਾਂ ਕਰਦੀ ਕੋਸ਼ਿਸ਼ ਕੀਤੀ ਹੋਈ ਇਹ ਤੇ ਰਾਤ ਰੋਈਦਾ ਹੀ ਕੰਮ ਆ ਸਰ ਉਹੀ ਲੜਾਈ ਹੁੰਦੀ ਆ ਆ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਬੋਗ ਲਾਉਂਦੇ ਆ ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ ਕਿ ਰੰਗਉ ਪੈ ਜਾਂਦੇ ਨੂੰ ਵੇਖੋ ਜੀ ਜਿੰਨਾ ਮਰਜ਼ੀ ਤੁਸੀਂ ਤਿਆਰ ਰਸ ਸਮਝਾਓ ਉਹ ਆਪਣੀ ਅੜੀ ਜੜੇ ਰਹਿੰਦੇ ਆ ਤੇ ਕੀ ਕਾਜ ਹੋ ਹਾਂਜੀ ਭਾਜੀ ਮੈਂ ਅਸਿਸਟੈਂਟ ਆ ਮੈਂ ਲੇਬਰ ਰੂਮ ਚ ਜੋਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਤਾਡੇ ਸਮੇਂ ਦੌਰਾਨ ਕੋਈ ਇਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਏ ਕਿ ਇਨ ਸਿਕਿਉਰ ਹੈ ਹੌਸਪੀਟਲ ਦਾ ਸਟਾਫ ਲੇਡੀਜ਼ ਸਟਾਫ ਦਾ ਪਰ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਨਾਲ ਘਟੋ ਘਟ ਬੋਤੇ ਨਹੀਂ ਚਾਰ ਪੰਜ ਵਾਲੇ ਆਦਮੀ ਆਣਗੇ ਚਲੋ ਲੇਡੀ ਦੇ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਵਿੱਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ ਤਾਂ ਕੀ ਕੁਝ ਗੱਲਾਂ ਕਰਦੀਆਂ ਮੈਂਟ ਭਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਭਾਜੀ ਦੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉਪਰੋਂ ਐਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈ ਦਈਓ ਬਸ ਇੰਨਾ ਕੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੋ ਰਿਹਾ ਹੋਇਆ ਹੋਏ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਟਾ ਤੁਸੀਂ ਇੱਥੇ ਕੀ ਆ ਆਹੀ ਤੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਵੱਲੋਂ ਹਾਂਜੀ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਵੀ ਇੱਥੇ ਆਵਲੀ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਆ ਹੀ ਉਹ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਪ ਹੁੰਦਾ ਹੀ ਆ ਕੀ ਮੰਗੇ ਤੁਹਾਡੇ ਸੈਕਿਉਰਟੀ ਨੂੰ ਲੱਗੀ ਸੀ ਸਪੋਰਟ ਸਾਰੇ ਆਹੀ ਆ ਵੀ ਕੋ ਟੋਕਰ 5-6 ਜਾਨੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਰਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15-20 ਜਾਨੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਆਹੀ ਵੀ ਇੱਥੇ ਡਰ ਜੰਨੇ ਕਿ ਅਸੀਂ ਉਹਨਾਂ ਦਾ ਦੇਖਭਾਲ ਕਰੀਏ ਜਾਂ ਆਹੀ ਆਪਣੀ ਡਿਊਟੀ ਕਰੀਏ ਇੱਥੇ